ਗੁਰਦਾਸਪੁਰ ਦੇ ਵਿਧਾਇਕ ਸਭਾ ਹਲਕਾ ਬਟਾਲਾ ਦੇ ਆਮ ਆਦਮੀ ਪਾਰਟੀ ਦੇ ਆਗੂ ਅਤੇ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਦਾਅਵਾ ਕੀਤਾ ਕਿ ਉਹਨਾਂ ਦੇ ਹਲਕੇ ਦੇ ਟਕਸਾਲੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਪਰਿਵਾਰ ਅਤੇ ਵੱਡੇ ਆਗੂ, ਵੱਡੀ ਗਿਣਤੀ 'ਚ ਲੋਕ ਅਕਾਲੀ ਦਲ ਪਾਰਟੀ ਨੂੰ ਅਲਵਿਦਾ ਆਖ ਉਹਨਾਂ ਦੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਹਨ। ਉੱਥੇ ਹੀ ਪਿੰਡ ਦੌਲਤਪੁਰ ਵਿਖੇ ਹੋਈ ਇੱਕ ਮੀਟਿੰਗ ਦੌਰਾਨ ਸ਼ੈਰੀ ਕਲਸੀ ਨੇ ਅਕਾਲੀ ਦਲ ਛੱਡ ਆਪ 'ਚ ਸ਼ਾਮਲ ਹੋਏ ਅਕਾਲੀ ਦਲ ਆਗੂਆਂ ਅਤੇ ਹੋਰਨਾਂ ਪਿੰਡ ਵਾਸੀਆਂ ਨੂੰ ਸਨਮਾਨਿਤ ਕੀਤਾ ਗਿਆ। ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਿਹਾ ਕਿ ਪਾਰਟੀ 'ਚ ਸ਼ਾਮਲ ਹੋਣ ਵਾਲੇ ਹਰੇਕ ਵਰਕਰ ਦਾ ਪੂਰਾ ਮਾਨ ਸਨਮਾਨ ਕੀਤਾ ਜਾਵੇਗਾ।
ਬੜੀ ਖੁਸ਼ੀ ਦੀ ਗੱਲ ਹੈ ਜੀ, ਇਹ ਅਕਾਲੀ ਦਲ ਦਾ ਗੜ੍ਹ ਨਹੀਂ, ਇਹ ਅਕਾਲੀ ਦਲ ਦੇ ਥੰਮ੍ਹ ਹੀ ਜਿਹੜੇ ਜੀ ਬਟਾਲੇ ਹਲਕੇ ਦੇ, ਜਿਹੜੇ ਅੱਜ ਮਿੱਤਰਪਾਲ ਜੀ, ਜਿਹੜੇ ਸਮੂਹ ਪਰਿਵਾਰਾਂ ਦੇ ਨਾਲ, ਨਾਲ ਇਹਨਾਂ ਦੇ ਨਾਲ ਬਲਾਕ ਇੰਚਾਰਜ ਵੀ, ਕਈ ਅਕਾਲੀ ਦਲ ਦੀਆਂ ਮੈਂ ਕਹਿ ਸਕਦਾ ਵੀ ਅਹੁਦੇਦਾਰ ਜਿਹੜੇ ਨੇ, ਸਾਰਿਆਂ ਨੇ ਅਲਵਿਦਾ ਕਹਿ ਕੇ ਅੱਜ ਆਮ ਆਦਮੀ ਪਾਰਟੀ ਦਾ ਲੜ ਫੜਿਆ। ਸੋ ਮੈਨੂੰ ਮਾਣ ਹੈ ਔਰ ਮੈਨੂੰ ਖੁਸ਼ੀ ਵੀ ਹੈ, ਕਿਉਂਕਿ ਇਹ ਬੰਦੇ ਸਾਰੇ ਮਿਹਨਤੀ ਕੰਮ ਕਰਨ ਵਾਲੇ ਨੇ ਔਰ ਸਾਨੂੰ ਮੈਂ ਇਹ ਗੱਲ ਕਹਿ ਸਕਦਾ ਵੀ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਕੰਮ ਵਾਲੇ ਬੰਦਿਆਂ ਨੂੰ ਪਸੰਦ ਕਰਦੀ ਹੈ। ਸੋ ਮੈਂ ਇਹਨਾਂ ਸਾਰੇ ਪਰਿਵਾਰਾਂ ਨੂੰ ਜੀ ਆਇਆਂ ਆਖਦਾ ਹਾਂ ਔਰ ਇਮਾਨਦਾਰੀ ਨਾਲ, ਤਨਦੇਹੀ ਨਾਲ, ਬਿਨ ਨਿਸਵਾਰਥ ਹੋ ਕੇ ਸਾਡਾ ਜਿਹੜਾ ਫਲਸਫਾ ਹੈ ਵੀ ਆਪਾਂ ਸੇਵਾ ਕਰਨੀ ਹੈ, ਆਪਣੇ ਹਲਕੇ ਦੀ ਨੁਹਾਰ ਬਦਲਣੀ ਹੈ, ਆਪਣੇ ਪਿੰਡਾਂ ਦੀ ਨੁਹਾਰ ਬਦਲਣੀ ਹੈ। ਸੋ ਅੱਜ ਮੈਂ ਇਹਨਾਂ ਸਾਰੇ ਪਰਿਵਾਰਾਂ ਨੂੰ ਜੀ ਆਇਆਂ ਆਖਦਾ ਹਾਂ ਔਰ ਮੇਰੇ ਪਰਿਵਾਰ 'ਚ ਵਾਧਾ ਹੋਇਆ, ਮੈਨੂੰ ਵੀ ਬਹੁਤ, ਮੈਂ ਆਪਣੇ ਆਪ ਨੂੰ ਵੀ ਇਹ ਕਹਿ ਸਕਦਾ ਵੀ ਮੈਂ ਵਡਭਾਗਾ ਸਮਝਦਾ ਵੀ ਜਿਹੜਾ ਇਹ ਪਰਿਵਾਰ ਸਾਰੇ ਅਸੀਂ ਇਕੱਠੇ ਕਰ ਰਹੇ ਹਾਂ ਜੀ।
ਉਹ ਅਜੇ ਤੱਕ ਵਫਾ ਨਹੀਂ ਹੋਈ, ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੇ ਤੇ ਤੁਸੀਂ ਲੋਕਾਂ ਨੂੰ ਪੁੱਛੋਗੇ ਤੇ ਉਹ ਤੁਹਾਨੂੰ ਜ਼ਰੂਰ ਕਹਿਣਗੇ ਵੀ ਵਾਕਿਆ ਵੀ ਅੱਗੇ ਨਾਲੋਂ ਫਰਕ ਪਿਆ ਜੀ, ਬਦਲਾਅ ਆਇਆ। ਤੇ ਜੇ ਰਵਾਇਤੀ ਲੀਡਰਾਂ ਦੇ ਆਗੂਆਂ ਨੂੰ ਪੁੱਛੋਗੇ ਤੇ ਫਿਰ ਉਹ ਤੇ ਠੱਗੇ ਹੀ ਗਏ ਵਿਚਾਰੇ, ਜਿਨ੍ਹਾਂ ਨੇ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਜਿਨ੍ਹਾਂ ਦੇ ਹੱਥੋਂ ਸਰਕਾਰਾਂ ਨਿਕਲ ਗਈਆਂ, ਵਜ਼ਾਰਤਾਂ ਨਿਕਲ ਗਈਆਂ, ਕੁਰਸੀਆਂ ਨਿਕਲ ਗਈਆਂ, ਉਹ ਠੱਗੇ ਅਸਲ ਉਹ ਗਏ ਨੇ। ਜਿਹੜੇ ਲੋਕ ਨੇ ਹੁਣ ਲੋਕਾਂ ਦੇ 3-3, 4-4 ਹਜ਼ਾਰ ਰੁਪਈਆ ਬਿੱਲ ਆਉਂਦੇ ਹੀ ਮਾਫ ਹੋ ਗਏ। ਮੁਹੱਲਾ ਕਲੀਨਿਕ ਖੁੱਲ੍ਹ ਰਹੇ ਨੇ, ਜਿੱਥੇ ਲੋਕੀ ਇਲਾਜ ਕਰਾਉਂਦੇ ਨੇ ਜਾ ਕੇ ਆਪਣੇ, ਫ੍ਰੀ ਆਫ ਕੋਸਟ ਜਿਹੜੀ ਦਵਾਈ ਲੈ ਕੇ ਆ ਰਹੇ ਨੇ। ਸੋ ਕਹਿਣ ਦਾ ਭਾਵ ਜੋ ਜੋ ਕਿਹਾ ਸੀ ਆਪਾਂ, ਉਹ ਵਾਅਦੇ ਪੂਰੇ ਕਰ ਰਹੇ ਹਾਂ। ਹੁਣ 75 ਸਾਲਾਂ ਦਾ ਜਿਹੜਾ ਸਿਸਟਮ ਉਲਝਿਆ ਸੀ, ਉਹ ਸਾਡੇ ਸਾਹਮਣੇ ਅੱਜ ਮੈਂ ਕਹਿ ਸਕਦਾ ਵੀ ਇਸ ਮਾਰਚ ਨੂੰ ਸਾਨੂੰ 2 ਸਾਲ ਹੋਣੇ ਨੇ ਹਾਲੇ, ਉਹ ਵੀ 3 ਮਹੀਨੇ ਬਾਕੀ ਨੇ ਹਾਲੇ। ਸੋ ਕਹਿਣ ਦਾ ਭਾਵ ਹੁਣ ਤੱਕ ਦਾ ਜਿਹੜਾ ਸਫ਼ਰ ਹੈ, ਉਹ ਕੋਈ ਇਹ ਨਹੀਂ ਕਹਿ ਸਕਦਾ ਵੀ ਭਗਵੰਤ ਮਾਨ ਨੇ ਪਹਿਲੇ ਮੁੱਖ ਮੰਤਰੀਆਂ ਵਾਂਗੂ ਮਹਿਲਾਂ 'ਚ ਕੱਢ ਦਿੱਤੇ। ਸੋ ਕਹਿਣ ਦਾ ਭਾਵ ਰਾਤ ਦਿਨ ਮਿਹਨਤ ਕਰ ਰਹੇ ਹਾਂ। ਜੇ ਨੌਕਰੀਆਂ ਦੀ ਗੱਲ ਕਰੀਏ, ਇਮਾਨਦਾਰੀ ਨਾਲ ਨੌਕਰੀਆਂ ਮਿਲ ਰਹੀਆਂ ਨੇ, ਹਰ ਕੰਮ ਨੂੰ ਇਮਾਨਦਾਰੀ ਨਾਲ, ਤਰਜੀਹ ਨਾਲ ਕੀਤਾ ਜਾ ਰਿਹਾ ਹੈ। ਕਿਸਾਨਾਂ ਨੂੰ ਉਹਨਾਂ ਦੇ ਗੰਨੇ ਦੀ, ਜੇ ਮੈਂ ਕਹਿ ਸਕਦਾ, ਉਹ ਵੀ ਜਿਹੜਾ 11 ਰੁਪਏ ਹੁਣ ਮਿਲਿਆ। ਜੇ ਗੱਲ ਕਰੀਏ ਆਪਾਂ, ਕਹਿਣ ਦਾ ਭਾਵ ਇੰਡਸਟਰੀ ਵੱਲੋਂ, ਉਹਦੇ ਵਾਸਤੇ ਵੀ ਜਿਹੜੀ ਆ ਵੀ ਉਹ ਕਾਫੀ ਉਪਰਾਲੇ ਜਿਹੜੇ ਆ ਉਹ ਚੱਲ ਰਹੇ ਨੇ ਔਰ ਕਰ ਰਹੇ ਆ ਸਰ ਸਾਨੂੰ, ਕਿਉਂਕਿ ਹਲੇ ਥੋੜੇ ਸਮੇਂ ਦੇ ਵਿੱਚ ਬਥੇਰਾ ਕੁਝ ਕਰਕੇ ਵਿਖਾਲ ਦਿੱਤਾ ਹੈ ਔਰ ਹਲੇ 3 ਸਾਲ ਪਏ ਨੇ। ਹਲੇ ਰਿਪੋਰਟ ਕਾਰਡ ਅਸਲ ਜਿਹੜੀ ਹੈ ਲੋਕਾਂ ਨੇ 5 ਸਾਲਾਂ ਬਾਅਦ ਦੇਣੀ ਹੈ। ਚੰਗੇ ਕੰਮ ਕਰਾਂਗੇ ਤੇ ਲੋਕ ਆਪੇ ਵੋਟ ਪਾ ਦੇਣਗੇ, ਨਾ ਕਰਾਂਗੇ ਤੇ ਫਿਰ ਜਿੱਥੇ ਅਕਾਲੀ ਕਾਂਗਰਸੀ ਗਏ ਫਿਰ ਉੱਥੇ ਵੀ ਸਾਨੂੰ ਵੀ ਤੋਰ ਦੇਣਗੇ। ਪਰ ਹਾਂ, ਇੱਕ ਗੱਲ ਕਹਿ ਸਕਦੇ ਹਾਂ ਵੀ ਆਪਾਂ ਮਿਹਨਤ ਕਰਨ ਵਾਲੇ ਬੰਦੇ ਹਾਂ ਔਰ ਮਿਹਨਤ ਸਾਨੂੰ ਪਸੰਦ ਹੈ। ਉਹਦੇ ਨੇ ਇੱਕ ਮੌਕਾ ਮੰਗਿਆ ਸੀ ਔਰ ਅਸੀਂ ਇਹਨਾਂ ਨੂੰ ਗਰੰਟੀ ਦਿੰਦੇ ਹਾਂ ਲੋਕਾਂ ਨੂੰ ਵੀ ਇਹ ਆਪ ਕਹਿਣਗੇ ਵੀ ਨਹੀਂ, ਸਾਡੀ ਪਾਰਟੀ ਆਮ ਆਦਮੀ ਪਾਰਟੀ ਹੈ।
ਆਖਰੀ ਸਵਾਲ ਸਰ, ਪੰਚਾਇਤੀ ਚੋਣਾਂ ਕਦੋਂ ਕਰਵਾ ਰਹੇ ਹੋ?
ਉਹ ਜੀ ਹੱਲੇ ਜੋ ਵੀ ਪਾਰਟੀ ਦਾ ਜਾਂ ਮੈਂ ਕਹਿ ਸਕਦਾ ਚੋਣ ਕਮਿਸ਼ਨ ਦਾ ਆਦੇਸ਼ ਹੋਊਗਾ, ਉਹਦੇ ਅਕੋਰਡਿੰਗ ਜਿਹੜੀਆਂ ਨੇ ਚੋਣਾਂ ਹੋਣਗੀਆਂ ਜੀ।